ਜੀ ਮਿੱਤਰੋ, ਤੁਹਾਡੇ ਵਾਸਤੇ ਸੋਨਾਲੀਕਾ D I ਸੱਤ ਸੌ ਪੰਜਾਹ ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ।
ਠੀਕ ਠਾਕ?
ਵਧੀਆ ਜੀ।
ਕਿਹੜਾ ਮਾਡਲ ਆ ਸਭ ਤੋਂ ਪਹਿਲਾਂ ਟਰੈਕਟਰ ਇਹ?
ਇਹ ਦੋ ਹਜ਼ਾਰ ਮਾਡਲ ਹੈ ਜੀ।
ਪੂਰਾ ਦੋ ਹਜ਼ਾਰ?
ਹਾਂਜੀ।
ਠੀਕ ਆ, ਦੋ ਹਜ਼ਾਰ ਮਾਡਲ ਆ, ਨੰਬਰ ਪੰਜਾਹ ਆ।
ਪੰਜਾਬ ਆ, ਸੰਗਰੂਰ ਦਾ ਨੰਬਰ ਹੈ ਜੀ।
ਠੀਕ ਆ, ਸੰਗਰੂਰ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਟਾਇਰ ਵੀਰੇ ਇਹਦੇ ਮੂਹਰਲੇ ਹੈਗੇ ਆ ਸੱਤਰ ਅੱਸੀ ਪੈਸੇ, ਮਗਰਲੇ ਤਾਂ ਜਮਾਂ ਨਵੇਂ ਹੀ ਆ, ਨੱਬੇ ਪੈਸੇ, ਪਚਾਨਵੇਂ ਨਵੇਂ।
ਠੀਕ ਆ ਬਾਈ। ਠੀਕ ਆ, ਨੱਬੇ ਤੋਂ ਚੌਦਾਂ ਦੇ ਟਾਇਰ ਆ, ਨੱਬੇ ਤੋਂ ਪਚਾਨਵੇਂ ਪੈਸੇ।
ਚੌਦਾਂ ਦੇ ਟਾਇਰ ਆ ਮਗਰਲੇ। ਹਾਂਜੀ।
ਗੱਲ ਕਰੀਏ ਬਾਈ ਇਸ ਟਰੈਕਟਰ ਦੇ ਰੰਗ ਪੇਂਟ ਦੀ।
ਰੰਗ ਦਾ ਸਾਰਾ ਰੀਜਨਲ ਹੈ ਜੀ।
ਸਾਰਾ ਟਰੈਕਟਰ ਰੀਜਨਲ ਆ?
ਸਾਰਾ ਰੀਜਨਲ।
ਫੁੱਲ ਗਾਰੰਟੀ ਆ?
ਹਾਂਜੀ।
ਠੀਕ ਆ ਜੀ, ਰੰਗ ਪੇਂਟ ਦਾ ਟਰੈਕਟਰ ਜੀ ਸਾਰਾ ਰੀਜਨਲ ਆ, ਫੁੱਲ ਗਾਰੰਟੀ ਆ ਮਾਲਕ ਵੀਰ ਵੱਲੋਂ। ਇੰਜਣ ਗੇਅਰ ਦਾ ਬਾਈ?
ਜਮਾਂ ਓਕੇ ਆ ਜੀ, ਭਲਾ ਦੀ ਵਾਹ ਕੇ ਲੈ ਜੇ ਕੋਈ।
ਠੀਕ ਆ, ਵਾਹ ਕੇ ਚਲਾ ਕੇ ਲਿਆ ਸਕਦਾ ਵੀ ਇੰਨੀ ਤੁਹਾਡੀ ਗਾਰੰਟੀ ਆ ਇੰਜਣ ਗੇਅਰ ਦੀ।
ਹਾਂ। ਹਾਂਜੀ ਹਾਂਜੀ ਹਾਂਜੀ।
ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਇਹਦੇ ਨਾਲ ਸਮਾਨ ਕੀ ਕੁਝ?
ਇਹਦੇ ਨਾਲ ਡੰਡਾ ਫੱਟੀ ਜੀ।
ਛਤਰੀ ਆਈ ਆ ਨਾ, ਜਿਵੇਂ ਆਪਾਂ ਇਹ ਵਿਖਾਇਆ ਹੀ ਮਿਲੂਗਾ।
ਹਾਂ। ਹਾਂ ਹੀ ਮਿਲੇ।
ਠੀਕ ਹੈ ਜੀ, ਡ
ਇੱਕ ਇਹ 'ਚ ਹੋਰ ਖਾਸੀਅਤ ਹੈ, ਇਹ ਡਬਲ ਡਿਸਟ੍ਰੀਬਿਊਟਰ ਹੈ ਜੀ ਟਰੈਕਟਰ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ। ਠੀਕ ਆ, ਬਾਕੀ ਕੰਡੀਸ਼ਨ ਦਾ ਟਰੈਕਟਰ ਸਾਫ਼ ਪਿਆ, ਜਿਵੇਂ ਇੰਨਾ ਸਾਫ਼ ਦੋ ਹਜ਼ਾਰ ਮਾਡਲ ਵੀ ਪੂਰਾ ਸਾਫ਼ ਆ।
ਹੂੰ। ਹਾਂ, ਪੂਰਾ ਬਾਈ ਤੇ ਰੋਟਾਵੇਟਰ ਤੋਂ ਵਧੀਆ ਖਿੱਚਦਾ ਜੀ।
ਠੀਕ ਹੈ ਜੀ, ਰੋਟਾਵੇਟਰ ਵਧੀਆ ਖਿੱਚਦਾ ਟਰੈਕਟਰ। ਬਾਕੀ ਗੱਲ ਕਰੀਏ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਇਹਦਾ ਦੋ ਤੀਹ ਮੰਗਦੇ ਆ ਜੀ।
ਦੋ ਲੱਖ ਤੀਹ ਹਜ਼ਾਰ ਡਿਮਾਂਡ ਆ।
ਹਾਂਜੀ।
ਬਾਕੀ ਕਰੋਗੇ ਮਾਨਤਾਨ?
ਹਾਂਜੀ, ਫੁੱਲ ਹੀ ਕਰਾਂਗੇ।
ਠੀਕ ਆ, ਫੁੱਲ ਮਾਨਤਾਨ ਹੋਊਗਾ। ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਇਹ ਪਿੰਡ ਵੜਿੰਗ ਜੀ, ਮੁਕਤਸਰ।
ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਬੋਲੀ ਬਾਈ।
ਨੜਿਨਵੇਂ ਇੱਕ ਚੁਰੰਜਾ ਇਕਾਨਵੇਂ ਦੋ ਉਣੰਜਾ।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ।
ਹਾਂਜੀ, ਜ਼ਰੂਰ।
ਠੀਕ ਆ ਬਾਈ, ਧੰਨਵਾਦ।